ਦੋਸਤੋ, ਇੱਕ ਵਾਰ ਦੀ ਗੱਲ ਹੈ, ਇੱਕ ਬਿਜਲੀ ਦੇ ਖੰਭੇ ਦੇ ਉੱਤੇ ਇੱਕ ਪਰਚੀ ਲੱਗੀ ਹੋਈ ਸੀ। ਉਹਦੇ 'ਤੇ ਕੁਛ ਲਿਖਿਆ ਹੋਇਆ ਸੀ। ਮੈਂ ਵੀ ਪੜ੍ਹਨ ਲਈ ਰੁਕ ਗਈ। ਲਿਖਿਆ ਸੀ, ਕਿਰਪਾ ਕਰਕੇ ਜ਼ਰੂਰ ਪੜ੍ਹੋ। ਇਸ ਰਾਹ ਦੇ ਉੱਤੇ ਕੱਲ੍ਹ ਮੇਰਾ ਪੰਜਾਹ ਰੁਪਏ ਦਾ ਨੋਟ ਡਿੱਗ ਗਿਆ ਅਤੇ ਮੇਰੀ ਨਿਗਾਹ ਕਮਜ਼ੋਰ ਹੋਣ ਕਰਕੇ ਮੈਨੂੰ ਮਿਲਿਆ ਵੀ ਨਹੀਂ। ਜਿਸ ਨੂੰ ਵੀ ਮਿਲਿਆ ਹੋਵੇ, ਉਹ ਹੇਠਾਂ ਲਿਖੇ ਹੋਏ ਪਤੇ ਦੇ ਉੱਤੇ ਪਹੁੰਚਾ ਦੇਵੇ। ਹੇਠਾਂ ਇੱਕ ਪਤਾ ਵੀ ਲਿਖਿਆ ਹੋਇਆ ਸੀ। ਪਰਚੀ ਪੜ੍ਹਦਿਆਂ ਸਾਰ ਹੀ ਮੈਂ ਸੋਚਿਆ ਕਿ ਪੰਜਾਹ ਰੁਪਏ ਦਾ ਨੋਟ ਕਿਸੇ ਲਈ ਕਿੰਨਾ ਜ਼ਰੂਰੀ ਹੈ। ਤਾਂ ਹੀ ਤਾਂ ਉਹਨੇ ਮਦਦ ਲਈ ਲਿਖਿਆ ਹੈ ਅਤੇ ਤਾਂ ਹੀ ਉਹਨੇ ਇਹ ਸ਼ਾਇਦ ਇਹ ਪਰਚੀ ਵੀ ਇੱਥੇ ਰੱਖੀ ਹੈ। ਸੋ ਇਹ ਸਭ ਸੋਚ ਵਿਚਾਰ ਕਰਕੇ ਮੈਂ ਲਿਖੇ ਹੋਏ ਪਤੇ ਉੱਤੇ ਪਹੁੰਚੀ ਅਤੇ ਉੱਥੇ ਜਾ ਕੇ ਦੇਖਿਆ ਕਿ ਇੱਕ ਬਜ਼ੁਰਗ ਔਰਤ ਇਕੱਲੀ ਹੋਈ ਰਹਿ ਰਹੀ ਸੀ। ਮੈਂ ਉਹਨੂੰ ਕਿਹਾ, ਮਾਤਾ ਜੀ, ਆਹ ਲਓ ਆਪਣਾ ਪੰਜਾਹ ਰੁਪਏ ਦਾ ਨੋਟ, ਇਹ ਮੈਨੂੰ ਲੱਭ ਗਿਆ ਏ। ਤੁਸੀਂ ਖੰਭੇ 'ਤੇ ਪਰਚੀ ਲਿਖ ਕੇ ਲਗਾਈ ਸੀ ਨਾ, ਇਸੇ ਲਈ ਮੈਂ ਇੱਥੇ ਪਹੁੰਚੀ ਹਾਂ। ਮੇਰੀ ਇਹ ਗੱਲ ਸੁਣ ਕੇ ਉਹ ਬਜ਼ੁਰਗ ਔਰਤ ਬਹੁਤ ਹੀ ਜ਼ਿਆਦਾ ਰੋਣ ਲੱਗ ਗਈ ਅਤੇ ਮੈਨੂੰ ਕਹਿਣ ਲੱਗੀ, ਪੁੱਤ, ਸੱਤਰ ਪੰਝੱਤਰ ਬੰਦੇ ਮੈਨੂੰ ਪੰਜਾਹ ਦਾ ਨੋਟ ਦੇ ਗਏ ਆ। ਹੁਣ ਮੈਂ ਅਨਪੜ੍ਹ ਇਕੱਲੀ ਔਰਤ ਹਾਂ, ਨਿਗਾਹ ਵੀ ਮੇਰੀ ਕਮਜ਼ੋਰ ਹੈ। ਪਤਾ ਨਹੀਂ ਕੌਣ ਮੇਰੀ ਇਸ ਹਾਲਤ ਨੂੰ ਦੇਖ ਕੇ ਮੇਰੇ ਉੱਤੇ ਤਰਸ ਕਰਕੇ ਮੇਰੀ ਮਦਦ ਵਾਸਤੇ ਉੱਥੇ ਉਹ ਪਰਚੀ ਲਾ ਗਿਆ। ਬਹੁਤ ਜ਼ਿਆਦਾ ਜਿੱਦ ਕਰਨ ਤੋਂ ਬਾਅਦ ਰੋਂਦੀ ਹੋਈ ਉਹ ਬਜ਼ੁਰਗ ਮਾਤਾ ਨੇ ਪੰਜਾਹ ਰੁਪਏ ਫੜ ਲਏ। ਉਹਨੇ ਪੈਸੇ ਤਾਂ ਫੜ ਲਏ, ਪਰ ਉਹਨੇ ਹੱਥ ਬੰਨ੍ਹ ਕੇ ਮੇਰੇ ਅੱਗੇ ਬੇਨਤੀ ਕੀਤੀ ਕਿ ਬੇਟਾ, ਜਾਂਦੇ ਹੋਏ ਉਹ ਪਰਚੀ ਪਾੜ ਕੇ ਸੁੱਟ ਦੇਈਂ ਮੇਰਾ ਪੁੱਤ, ਜਿੱਥੇ ਵੀ ਲੱਗੀ ਹੋਈ ਆ। ਮੈਂ ਇੱਦਾਂ ਲੋਕਾਂ ਤੋਂ ਪੈਸੇ ਇਕੱਠੇ ਨਹੀਂ ਕਰਨਾ ਚਾਹੁੰਦੀ। ਮੈਂ ਉਹਨੂੰ ਹਾਂ ਤਾਂ ਕਰ ਦਿੱਤੀ ਵੀ ਮੈਂ ਪਰਚੀ ਪਾੜ ਦਊਂ, ਪਰ ਉਹ ਪਰਚੀ ਪਾੜ ਦੇਣ ਨੂੰ ਮੇਰੀ ਜ਼ਮੀਰ ਹੀ ਨਹੀਂ ਮੰਨੀ। ਮੈਂ ਸੋਚਿਆ, ਮੇਰੇ ਤੋਂ ਪਹਿਲਾਂ ਜਿੰਨੇ ਵੀ ਲੋਕ ਪੰਜਾਹ ਰੁਪਏ ਦੇਣ ਗਏ ਹੋਣਗੇ, ਹੋ ਸਕਦਾ ਹੈ ਮਾਤਾ ਨੇ ਹਰ ਇੱਕ ਨੂੰ ਪਰਚੀ ਪਾੜਨ ਬਾਰੇ ਕਿਹਾ ਹੋਵੇਗਾ, ਪਰ ਜਦੋਂ ਉਹਨਾਂ ਵਿੱਚੋਂ ਕਿਸੇ ਨੇ ਵੀ ਇਹ ਪਰਚੀ ਨਹੀਂ ਪਾੜੀ ਤਾਂ ਮੈਂ ਹੀ ਕਿਉਂ ਪਾੜਾਂ, ਮੈਂ ਕਿਉਂ ਪਾਪਾਂ ਦਾ ਭਾਗੀ ਬਣਾਂ। ਫਿਰ ਮੈਂ ਸੋਚਿਆ ਕਿ ਉਹ ਆਦਮੀ ਕਿੰਨਾ ਨੇਕ ਦਿਲ ਉਹ ਆਦਮੀ ਅਤੇ ਕਿੰਨੇ ਨੇਕ ਉਹਦੇ ਵਿਚਾਰ ਨੇ ਜਿਹਨੇ ਇਹ ਪਰਚੀ ਲਾਈ ਹੈ। ਕਿੰਨੀ ਵਧੀਆ ਸੋਚ ਦੇ ਨਾਲ ਉਹਨੇ ਇੱਕ ਗਰੀਬ ਬਜ਼ੁਰਗ ਔਰਤ ਦੀ ਮਦਦ ਕਰਨੀ ਚਾਹੀ ਹੈ। ਸ਼ਾਇਦ ਉਹਨੇ ਮਾਤਾ ਨੂੰ ਪਹਿਲਾਂ ਪੈਸੇ ਦੇਣ ਬਾਰੇ ਸੋਚਿਆ ਹੋਵੇ।
ਦੋਸਤੋ, ਸਾਨੂੰ ਵੀ ਸਾਰਿਆਂ ਨੂੰ ਇਸੇ ਤਰ੍ਹਾਂ ਹੀ ਗਰੀਬਾਂ ਦੀ ਮਦਦ ਕਰਨ ਲਈ ਤਿਆਰ ਰਹਿਣਾ ਚਾਹੀਦਾ ਹੈ ਅਤੇ ਇਸ ਸੋਚ ਨੂੰ ਪ੍ਰਫੁੱਲਿਤ ਕਰਨ ਲਈ ਮੇਰੀ ਇਸ ਵੀਡੀਓ ਨੂੰ, ਇਸ ਕਹਾਣੀ ਨੂੰ ਸ਼ੇਅਰ ਕਰੋ ਅਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ।